ਫਗਵਾੜਾ ਨਜ਼ਦੀਕ ਪਿੰਡ ਖੰਗੂੜੇ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਕੁਝ ਵਿਅਕਤੀਆਂ ਉੱਪਰ ਉਨ੍ਹਾਂ ਦੀ ਜ਼ਮੀਨ ਤੇ ਕਬਜ਼ਾ ਕਰਨ ਦੀ ਆੜ ਵਿੱਚ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਉਂਦੇ ਹੋਏ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਇਸ ਦੌਰਾਨ ਪੀੜਤ ਵਿਅਕਤੀ ਨੇ ਕਿਹਾ ਕਿ ਅਗਰ ਪੁਲਿਸ ਨੇ ਉਕਤ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਉਹ ਪਰਿਵਾਰ ਸਮੇਤ ਭੁੱਖ ਹੜਤਾਲ ਤੇ ਬੈਠਣਗੇ।
ਸਰ, ਇਦਾਂ ਸੀ, ਮੇਰੀ ਨਾ 14/5 ਨੂੰ ਮੈਂ ਆਪਣੀ ਜ਼ਮੀਨ ਤੇ ਗਿਆ ਸੀ ਤੇ ਉੱਥੇ ਨਾ ਕੁਝ ਅਣਪਛਾਤੇ ਵਿਅਕਤੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਸੀ। ਅਸੀਂ ਰੋਕੜਿਆ ਤਾਂ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਜੀ ਤੇ ਉਹਨਾਂ ਨੇ ਪਿਸਟਲ ਮੇਰੇ ਲਾ ਲਈ ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਮੇਰਾ ਦਸਤਾਰ ਲਾਈ ਤੇ ਮੈਨੂੰ ਕੇਸਾਂ ਤੋਂ ਫੜ ਕੇ ਕੁੱਟਿਆ ਉਹਨਾਂ ਨੇ ਜੀ। ਇਹ ਚੱਕਰ ਸੀਗਾ ਜੀ ਤੇ ਇਸ ਸੰਬੰਧ ਦੇ ਵਿੱਚ ਦਰਖਾਸਤ ਦਿੱਤੀ ਸੀ ਮੈਂ 14/5 ਨੂੰ ਜੀ ਤੇ ਉਸ ਤੋਂ ਬਾਅਦ 16/5 ਨੂੰ ਦਰਖਾਸਤ ਦਿੱਤੀ ਤੇ ਸਮੇਂ-ਸਮੇਂ ਤੇ ਮੈਂ ਜਾਣੀ ਕਿ ਨਾ ਜੀ ਇਹ ਸਾਰੀਆਂ ਦਰਖਾਸਤਾਂ ਦਿੰਦਾ ਰਿਹਾ ਜੀ ਤੇ ਅੱਜ ਤੱਕ ਜਾਣੀ ਕਿ ਸਾਡੀ ਕੋਈ ਵੀ ਸੁਣਵਾਈ ਨਹੀਂ ਹੋਈ। ਤੇ ਡੀਐਸਪੀ ਸਾਹਿਬ ਕੋਲ ਵੀ ਅਸੀਂ ਆਏ ਸੀਗੇ ਦਰਖਾਸਤ ਲੈ ਕੇ, ਉਹਨਾਂ ਨੇ ਜੋ ਜਾਣੀ ਕਿ ਜੋ ਮੈਨੂੰ 3 ਮਹੀਨੇ ਪਹਿਲਾਂ ਕਿਹਾ ਗਿਆ ਸੀਗਾ ਤੇ ਕੱਲ ਵੀ ਉਹੀ ਗੱਲ ਕਹੀ ਆ ਵੀ ਤੁਸੀਂ ਕੋਈ ਨਹੀਂ, ਮੋਹਰਲੀ ਪਾਰਟੀ ਨੂੰ ਸੱਦ ਲਵਾਂਗੇ, ਤੁਹਾਨੂੰ ਬਿਠਾ ਦੇਵਾਂਗੇ ਜੀ। ਤੇ ਇਹਦੇ ਵਿੱਚ ਨਾ ਜੀ ਮੇਰੀ ਜਾਨ ਨੂੰ ਖਤਰਾ ਆ। ਜਿਹੜੀ ਮੋਹਰਲੀ ਪਾਰਟੀ ਆ,
ਜਿਹੜੀ ਮੋਹਰਲੀ ਪਾਰਟੀ ਉਹਨਾਂ ਦਾ ਨਾਂ ਕੀ ਆ? ਕਿਹੜੇ ਵਿਅਕਤੀਆਂ ਨੇ ਤੁਹਾਡੇ ਉੱਪਰ, ਕਿੰਨੇ ਬੰਦਿਆਂ ਨੇ ਹਮਲਾ ਕੀਤਾ?
ਮੋਹਰਲੀ ਜਿਹੜੀ ਪਾਰਟੀ ਆ, ਉਹ ਬੰਦੇ ਦਾ ਨਾਮ ਹੈਗਾ ਜੀ ਸੁਰਜਨ ਸਿੰਘ ਤੇ ਇੱਕ ਰਵੀ ਬਾਬਾ ਜੀ ਤੇ ਰਵੀ ਪੌਲ। ਇੱਕ ਇਹਨਾਂ ਦੇ ਵਿੱਚ ਨਾ ਜੀ ਜਿੱਦਾਂ ਬੰਦਾ ਸ਼ਾਮਲ ਆ ਤੇ ਕਮਲਦੀਪ ਵਾਲੀਆ। ਮਸਲਾ ਇਸ ਚੀਜ਼ ਦਾ ਨਾ ਇਹ ਸਰ ਜੀ ਜਿਹੜੇ ਤਿੰਨ ਬੰਦੇ ਇਹ ਹੈਗੇ ਜੀ ਆਪਣੇ ਪਲਾਈ ਦੇ ਰਹਿਣ ਵਾਲੇ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਜਿਹੜਾ ਕਮਲਦੀਪ ਵਾਲੀਆ ਆ ਜੀ, ਉਹ ਹੈਗਾ ਮੇਰੇ ਖਿਆਲ ਨਾਲ ਜਲੰਧਰ ਤੋਂ ਰਹਿਣ ਵਾਲਾ ਜੀ। ਤੇ ਇਹ ਜਿੱਦਾਂ ਭੂਖੋਰ ਮਾਫੀ ਦੇ ਇਦਾਂ ਸਰ ਹੈ ਨਾ, ਇਹਨਾਂ ਨੇ ਭੂ ਮਾਫੀ ਦਾ ਇਹ ਆ ਵੀ ਇਹ ਜਿਹੜੀ ਜ਼ਮੀਨ ਆ ਜੀ, ਇਹ ਮੇਰੇ ਪਿਤਾ ਜੀ ਦੇ ਨਾਂ ਤੇ ਆ ਜੀ। ਸਰ, ਇਹਨਾਂ ਨੇ ਨਾ ਜਿੱਦਾਂ ਕਮਲਜੀਤ ਵਾਲੀਆ ਜੀ ਨੇ ਉੱਥੇ, ਕਮਲਦੀਪ ਵਾਲੀਆ ਨੇ 3 ਮਰਲੇ ਜਗ੍ਹਾ ਖਰੀਦੀ ਹੋਈ ਆ, ਉਹਦੇ ਵਿੱਚ ਹੀ ਯਾਨੀ ਕਿ ਵੀ ਇਹ ਸਾਰੇ ਕੰਮ ਕਰ ਰਹੇ ਆ ਜੀ, ਇਹ ਕੋਸ਼ਿਸ਼ ਕਰ ਰਹੇ ਆ ਕਬਜ਼ਾ ਕਰਨ ਦੀ। ਤੇ ਇੱਕ ਜਿੱਦਾਂ ਸੁਰਜਣ ਸਿੰਘ ਹੋਣੀ ਆ, ਇਹਨਾਂ ਦਾ ਜੀ ਜਿੱਦਾਂ ਸਾਰੇ ਨਾ ਕੇਸ 338 ਐਕਟ ਦੇ ਇਹਨਾਂ ਦੇ ਉੱਤੇ ਚੱਲਦੇ ਆ ਜੀ। ਹਾਂਜੀ, ਧਰਨਾ ਇਦਾਂ ਹੀ ਜੀ, ਆਪਾਂ ਸੰਕੇਤਕ ਧਰਨਾ 9 ਤੋਂ 5 ਵਜੇ ਤੱਕ, ਜਿੰਨਾ ਟਾਈਮ ਨਹੀਂ ਸਾਡੀ ਸੁਣਵਾਈ ਹੁੰਦੀ ਕਰਨਾ ਜੀ। ਜੇਕਰ ਸੁਣਵਾਈ ਹੋ ਜਾਂਦੀ ਠੀਕ ਆ, ਨਹੀਂ ਤਾਂ ਫਿਰ ਮੰਡੇ ਤੋਂ ਅਸੀਂ ਜੀ ਭੁੱਖ ਹੜਤਾਲ ਤੇ ਇੱਥੇ ਫੈਮਿਲੀ ਸਮੇਤ ਬਹਿ ਜਾਣਾ ਜੀ। ਤੇ ਦੂਜਾ ਸਰ ਇਹ ਆ ਜੀ, ਜਿੱਦਾਂ ਜਿਹੜਾ ਸੁਰਜਣ ਸਿੰਘ ਆ, ਇਹਨਾਂ ਦੇ ਨਾਂ ਤੇ ਇਹ ਸੇਮ ਯਾਨੀ ਕਿ ਕੇਸ ਹੋਰ ਵੀ ਚੱਲਦੇ ਆ ਜੀ, ਸੇਮ ਪ੍ਰਾਪਰਟੀਆਂ ਦੇ ਕੇਸ ਆ। ਇਹਦੇ ਵਿੱਚ ਯਾਨੀ ਕਿ ਸੁਰਜਣ ਸਿੰਘ ਡਿਫੈਂਡਡ ਆ, ਉਹਦੇ ਤੇ ਆ ਤਿੰਨ ਚਾਰ ਕੇਸ ਯਾਨੀ ਕਿ ਪ੍ਰਾਪਰਟੀਆਂ ਦੇ ਹੀ ਚੱਲਦੇ, ਪ੍ਰਾਪਰਟੀ ਡਿਸਪਿਊਟ ਦੇ ਹੀ ਆਉਂਦੇ ਇਹਨਾਂ ਤੋਂ ਜੀ ਬੰਦਿਆਂ ਦੇ। ਇਹਨਾਂ ਦੇ ਹੋਰ ਵੀ ਯਾਨੀ ਕਿ ਲੜਾਈ ਝਗੜਿਆਂ ਦੇ, ਪਰ ਪ੍ਰਾਪਰਟੀ ਡਿਸਪਿਊਟ ਦੇ ਆ ਸਾਰੇ। ਮੈਨੂੰ, ਮੇਰੀ ਫੈਮਿਲੀ ਨੂੰ, ਮੇਰੇ ਭਰਾਵਾਂ ਨੂੰ ਜਾਂ ਮੇਰੇ ਨਾਲ ਰਹਿਣ ਵਾਲੇ ਬੰਦਿਆਂ ਨੂੰ ਜਾਨੀ ਮਾਲੀ ਸਾਨੂੰ ਨੁਕਸਾਨ ਦਾ ਖਤਰਾ ਆ। ਜੇਕਰ ਸਾਨੂੰ ਕੋਈ ਕੱਲ੍ਹ ਨੂੰ ਨੁਕਸਾਨ ਹੁੰਦਾ ਹੈ ਜੀ, ਇਹਦੇ ਵਿੱਚ ਪ੍ਰਸ਼ਾਸਨ, ਸੁਰਜਨ ਸਿੰਘ, ਰਵੀ ਬਾਬਾ, ਰਵੀ ਪੌਲ ਜੀ, ਕਮਲਦੀਪ ਵਾਲੀਆ ਤੇ ਹੋਰ ਅਣਪਛਾਤੇ ਉਹ ਜ਼ਿੰਮੇਵਾਰ ਹੋਊਗੇ।